ਪੰਜਾਬ ਦੇ ਗਵਰਨਰ ਲਾਲ ਚੰਦ ਕਟਾਰੀਆ ਦੀ ਲੁਧਿਆਣਾ ਫੇਰੀ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਦਰਅਸਲ ਇਸੇ ਦਰਮਿਆਨ ਹੀ ਸੀਐਮ ਮਾਨ ਨੇ ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ, ਇਸ ਦੇ ਨਾਲ ਹੀ ਪ੍ਰਦੂਸ਼ਣ ਦੇ ਮੁੱਦੇ ਨੂੰ ਵੀ ਚੁੱਕਿਆ। ਤਾਂ ਇਸੇ ਦਰਮਿਆਨ ਦੱਸ ਦਈਏ ਕਿ ਜਿੱਥੇ ਪੰਜਾਬ ਦੇ ਗਵਰਨਰ ਲਾਲ ਚੰਦ ਕਟਾਰੀਆ ਜੋ ਕਿ ਲੁਧਿਆਣਾ ਫੇਰੀ ਤੇ ਪਹੁੰਚੇ ਤੇ ਇਸੇ ਦਰਮਿਆਨ ਹੀ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਦੇ ਨਾਲ ਨਜ਼ਰ ਆਏ, ਜਿਨ੍ਹਾਂ ਵੱਲੋਂ ਕਈ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਤੇ ਉਧਰ ਹੀ ਗਵਰਨਰ ਦੇ ਵੱਲੋਂ ਪੰਜਾਬ, ਖਾਸ ਕਰਕੇ ਲੁਧਿਆਣਾ ਦੇ ਲੋਕਾਂ ਦੇ ਲਈ ਵੱਡੇ ਐਲਾਨ ਵੀ ਕੀਤੇ ਗਏ। ਤਾਂ ਇਸ ਫੇਰੀ ਦੇ ਦਰਮਿਆਨ ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਜਿਹੜੇ ਇੰਤਜ਼ਾਮ ਸੀ ਉਹ ਕੀਤੇ ਗਏ ਸਨ। ਲੁਧਿਆਣਾ ਦੇ ਵਿੱਚ ਖਾਸ ਤੌਰ ਤੇ ਇਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਗਈਆਂ ਤੇ ਗਵਰਨਰ ਲਾਲ ਚੰਦ ਕਟਾਰੀਆ ਜੋ ਕਿ ਲੁਧਿਆਣਾ ਪਹੁੰਚੇ ਤੇ ਇਸੇ ਦਰਮਿਆਨ ਇੱਕ ਸਮਾਗਮ ਨੂੰ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਵੱਡੇ ਐਲਾਨ ਵੀ ਕੀਤੇ।
ਪੰਜਾਬੀ ਜਿਹੜੇ ਨੇ ਉਹ ਗਲੋਬਲ ਸਿਟੀਜ਼ਨ ਨੇ। ਪੰਜਾਬੀ ਉਹਨਾਂ ਦੇਸ਼ਾਂ 'ਚ ਵੀ ਕਾਮਯਾਬ ਹੋ ਜਾਂਦੇ ਆ ਜਿਹੜੇ ਦੇਸ਼ਾਂ 'ਚ ਗਲਤੀ ਨਾਲ ਵੀ ਚਲੇ ਜਾਣ। ਕੋਈ ਏਜੰਟ ਨੇ ਇੱਧਰ ਉੱਧਰ ਵੀ ਲਾਹ ਤੇ ਨਾ ਚੱਲ, ਕਹਿੰਦੇ ਕੋਈ ਗੱਲ ਨਹੀਂ, ਇੱਥੇ ਇੱਥੇ ਕਾਮਯਾਬ ਹੋ ਜਾਂਦੇ ਆ। ਜਿਹੜੇ ਮਰਜ਼ੀ ਕੰਟਰੀ ਚਲੇ ਜਾਓ, ਪੰਜਾਬੀ ਕਾਮਯਾਬ। ਔਰ ਕਰਨਗੇ ਪਹਿਲਾਂ ਖੇਤੀ ਜਾਂ ਟਰੱਕ, ਦੋ ਸਾਡੇ ਕੰਮ ਨੇ। ਸੋ ਇਸ ਤਰ੍ਹਾਂ ਦਾ ਜਿਹੜਾ ਯੂਨੀਵਰਸਿਟੀ ਦਾ ਇਹ ਇੰਟਰਨੈਸ਼ਨਲ ਇੱਥੇ ਡੈਲੀਗੇਸ਼ਨ ਆਏ ਨੇ, ਤਾਂ ਉਹ ਦੇਖ ਲੈਣਗੇ ਸਾਡੇ ਲੋਕਾਂ ਦੀ ਮਿਹਨਤ ਨੂੰ, ਸਾਡੇ ਮਿੱਟੀ ਨੂੰ। ਇੰਨੀ ਜ਼ਰਖੇਜ਼, ਮੈਂ ਐਜ਼ ਐਨ ਆਰਟਿਸਟ ਜਦੋਂ ਪਰਫਾਰਮ ਕਰਦਾ ਸੀ, ਉਹ ਨਿਊਜ਼ੀਲੈਂਡ ਇਧਰੋਂ ਸੂਰਜ ਸ਼ੁਰੂ ਹੁੰਦਾ, ਵੈਸਟ ਕੋਸਟ ਕੈਲੀਫੋਰਨੀਆ ਸੂਰਜ ਡੁੱਬਦਾ, ਸਾਰੀ ਜਗ੍ਹਾ ਤੇ ਦੁਨੀਆ ਘੁੰਮੀ ਕਈ ਵਾਰੀ। ਇੰਨੀ ਜ਼ਰਖੇਜ਼, ਇੰਨੀ ਫਰਟਾਈਲ ਧਰਤੀ ਕਿਤੇ ਨਹੀਂ ਹੈਗੀ। ਸਾਡੀ ਧਰਤੀ, ਜੋ ਬੀਜ ਦੋਗੇ, ਜੋ ਬੀਜ ਸੁੱਟ ਦੋਗੇ, ਉੱਗ ਜੂਗਾ। ਡੇਢ ਸੌ ਮਣ ਦਾਣੇ ਇੱਕ ਸਾਲ ਚ ਪੈਦਾ ਕਰਦੇ ਹਾਂ ਅੱਜ, ਲਗਭਗ ਅੱਸੀ ਤੋਂ ਨੱਬੇ ਮਣ ਚਾਵਲ ਤੇ ਪਚਵੰਜਾ ਤੋਂ ਸੱਠ ਮਣ ਜਿਹੜਾ ਉਹ ਕਣਕ। ਦੁਨੀਆ ਭਰ ਦੇ ਵਿੱਚ ਕੋਈ ਧਰਤੀ ਇਦਾਂ ਦੀ ਨਹੀਂ ਕਿ ਜਿਹੜੀ ਇੰਨੇ ਦਾਣੇ ਪੈਦਾ ਕਰਦੀ ਹੋਵੇ। ਹਰ ਕਿਸਮ ਦਾ ਮੌਸਮ ਸਾਡੇ ਕੋਲ ਆ, ਮਿਹਨਤੀ ਲੋਕ ਆ। ਹੁਣ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ, ਉਹਦੇ 'ਚ ਸਭ ਨੂੰ ਹਿੱਸਾ ਪਾਉਣਾ ਪਊਗਾ। ਬਾਹਰ ਦੇਖ ਲਓ, ਕਲਾਈਮੇਟ ਚੇਂਜ ਹੋ ਰਿਹਾ। ਅੱਜ ਇੱਥੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਆਉਣਾ ਸੀ, ਕਿਉਂ ਨਹੀਂ ਆ ਸਕੇ? ਕਲਾਈਮੇਟ ਚੇਂਜ, ਹਲਵਾਰੇ ਜਹਾਜ਼ ਨਹੀਂ ਉਤਰ ਸਕਿਆ ਕਿਉਂਕਿ ਵਿਜ਼ੀਬਿਲਟੀ ਨਹੀਂ। ਬਹੁਤ ਕੋਸ਼ਿਸ਼ਾਂ ਅਸੀਂ ਕਰ ਰਹੇ ਹਾਂ ਕਿ ਆਪਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰੂ ਨਾਨਕ ਸਾਹਿਬ ਨੇ, ਹੁਣ ਗੁਰੂ ਨਾਨਕ ਸਾਹਿਬ ਦਾ ਪੰਦਰਾਂ ਤਰੀਕ ਨੂੰ ਪੰਜ ਸੌ ਪਚਵੰਜਵਾਂ ਗੁਰਪੁਰਬ ਮਨਾਉਣਾ ਹੈ। ਜੇ ਉਹ ਚੋਂ ਵੀਹ ਸਾਲ ਕੱਢ ਦਿੰਦੇ ਆ, ਪਹਿਲੇ ਪਹਿਲੇ ਪੰਜ ਸੌ ਪੈਂਤੀ ਸਾਲ ਪਹਿਲਾਂ ਇਹ ਗੱਲ ਲਿਖਤੀ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸ ਵੇਲੇ ਤਾਂ ਕੋਈ ਫੈਕਟਰੀ ਜਿਹੜੀ ਹੈ ਉਹ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਬੁੱਢਾ ਨਾਲਾ ਸਤਲੁਜ 'ਚ ਨਹੀਂ ਡਿੱਗਦਾ ਹੋਣਾ, ਉਸ ਵੇਲੇ ਤਾਂ ਕੋਈ ਸਪਰੇਅ ਕਰਕੇ ਧਰਤੀ ਨੂੰ ਜਿਹੜਾ ਉਹ ਜ਼ਹਿਰੀਲਾ ਨਹੀਂ ਕਰਦਾ ਹੋਣਾ। ਪਵਨ ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਪਰ ਅਸੀਂ ਉਹ ਤਿੰਨੋਂ ਦਰਜੇ ਕਾਇਮ ਰੱਖ ਨਹੀਂ ਸਕੇ। ਅੱਜ ਰੱਖਣ ਦੀ ਲੋੜ ਆ। ਬ੍ਰੇਨ ਸਟ੍ਰੋਮਿੰਗ ਦਾ ਜ਼ਮਾਨਾ ਹੈ। ਇੱਥੇ ਬਾਹਰਲੇ ਦੇਸ਼ਾਂ ਚੋਂ ਐਕਸਪਰਟ ਆਏ ਨੇ, ਬੈਠਣਗੇ, ਮਿਲ ਬੈਠ ਕੇ ਆਪਸ 'ਚ ਡਿਸਕਸ਼ਨ ਹੋਊਗਾ। ਡੈਲੀਗੇਸ਼ਨ ਜਿਹੜੇ ਆਏ ਨੇ, ਬ੍ਰੇਨ ਸਟ੍ਰੋਮਿੰਗ ਚੋਂ ਕੁਝ ਨਾ ਕੁਝ ਨਿਕਲੂਗਾ। ਹਰ ਚੀਜ਼ ਦਾ ਅੱਜ ਤਰੀਕਾ ਬਦਲ ਗਿਆ। ਇੱਕੋ ਫਸਲ ਨੂੰ ਬੀਜਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਨੂੰ ਪਾਣੀ ਦੇਣ ਦੇ ਚਾਰ ਚਾਰ ਤਰੀਕੇ ਆ ਗਏ, ਇੱਕੋ ਫਸਲ ਤੇ ਸਪਰੇਅ ਕਰਨੀ ਆ ਉਹਦੇ ਚਾਰ ਚਾਰ ਤਰੀਕੇ ਆ ਗਏ, ਡਰੋਨ ਟੈਕਨੋਲੋਜੀ ਆ ਗਈ, ਏ ਆਈ ਆ ਗਿਆ। ਆ ਸਾਨੂੰ ਆਪਣਾ ਮਾਈਂਡ ਸੈਟ ਬਦਲਣਾ ਪਊਗਾ।
का नज़ाकत को समझ लिया था कि अपन ज़रूरी नहीं है कि सवेरे चलें तो सही समय पे पहुंच जाएं। <laughs> इस कारण से हम सब रात को ही आ गए। <laughs> तो वास्तव में जलवायु का जो विषय आपने रखा है वो कितना महत्वपूर्ण है, समय ने आपको और मुझे दोनों को समझा दिया। मैं सोचता हूँ कि ये वास्तव में हमारा सौभाग्य है कि यू एस ए के डॉक्टर जोन हमारे बीच में उपस्थित हैं। मैं आपका संपूर्ण देश की जनता की ओर से और इन सब वैज्ञानिकों की ओर से स्वागत करता हूँ। हम सबका सौभाग्य था कि सतबीर सिंह जी, कुलपति पंजाब कृषि विश्वविद्यालय ने हम सबको इस कार्यक्रम के लिए आपके बीच में आने का और अपनी बात कुछ कहने का अवसर दिया, इसके लिए उनका बहुत बहुत आभारी। मैं सोचता हूँ कि भगवंत सिंह जी मान मुख्यमंत्री जी, आपके चुटकुले और आपकी बातों से ऐसा लगता है कि व्यक्ति कैसे जुड़ता है विषय से। आपने बहुत सरल शब्दों में, मैं कुछ समझ पाया और कुछ नहीं समझ पाया क्योंकि मैं पंजाबी बराबर नहीं समझता हूँ, पर मुझे लगा कि कुछ आपने यहाँ की विशेषता के बारे में बता दिया, यहाँ की झीलों के बारे में बता दिया, यहाँ की नदियों के बारे में बता दिया, पंजाब का नाम बता दिया और हम सब लोगों के लिए क्या चुनौती है और उसमें हम सबको मिलकर कैसे काम करना है उसकी और आपने ध्यान। आपका बहुत बहुत स्वागत, धन्यवाद।
सच में अशोक धवन जी ने जो अध्यक्ष हैं इस सोसाइटी के, इंडियन इकोलॉजिकल सोसाइटी, वो भी मंच पर विराजमान हैं। सभी देश से आए हुए विद्वान यहाँ हैं, शिक्षा क्षेत्र के कई प्रोफेसर और विद्वान यहाँ उपस्थित हैं, प्यारे बच्चे यहाँ उपस्थित हैं और आप सब हमारे आमंत्रण पर पधारे हुए लोग यहाँ उपस्थित हैं। मैं सोचता हूँ कि आपको और मेरे को अकेले को जलवायु समझ में नहीं आ रही है, सारा देश को समझ में आ रही है। आज देश और दुनिया के सामने सबसे बड़ी चुनौती, हर जगह जहाँ भी डिबेट होता है वहाँ सब ये विषय आता है कि जलवायु का ये परिवर्तन हमें कई प्रकार से सचेत कर रहा है। मैं सोचता हूँ जलवायु परिवर्तन में अधिकांश दोष तो हमका ही है, हमने जिस प्रकार प्रकृति का दोहन किया बेरहमी के साथ, उसका परिणाम तो होना ही था। तो मैं सोचता हूँ वास्तव में आज ये जो ग्लोबल वार्मिंग की जो सूचना आपको और मुझे मिल रही है, ओजोन में छेद हो गया है, बर्फ ध्रुवों से पिघलना शुरू हो गया है, बड़ी बड़ी पहाड़ियों का भी बर्फ पिघल रहा है, वर्षा कभी ज़्यादा आती है कभी कम आती है, आती है तो ऐसी आती है कि कभी आदमी संभल भी नहीं पाता और बाढ़ के ग्रस्त हो जाता है। तो एक तरफ से नहीं, कई तरफ से जलवायु के इस परिवर्तन की चुनौतियाँ केवल अकेला भारत नहीं, दुनिया भी महसूस कर रहा है।
ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋਣ ਦੀ ਇਹ ਖਬਰ ਸਾਹਮਣੇ ਆਈ ਹੈ। ਦਰਅਸਲ ਤਰਨਤਾਰਨ ਪੁਲਿਸ ਤੇ ਲੋੜੀਂਦੇ ਬਦਮਾਸ਼ ਦੇ ਵਿਚਾਲੇ ਮੁੱਠਭੇੜ ਹੋਈ ਹੈ। ਗੋਲੀ ਲੱਗਣ ਦੇ ਨਾਲ ਜਿਹੜਾ ਮੁਲਜ਼ਮ ਹੈ ਜ਼ਖਮੀ ਹੁੰਦਾ ਹੈ। ਦਰਅਸਲ ਇਸ ਦੇ ਕੋਲੋਂ ਪਿਸਤੌਲ ਤੇ ਮੋਟਰਸਾਈਕਲ ਬਰਾਮਦ ਹੋਇਆ ਹੈ। ਫਿਰੌਤੀ ਮੰਗਣ ਦੇ ਮਾਮਲੇ ਦੇ ਵਿੱਚ ਨਾਮਜ਼ਦ ਮੁਲਜ਼ਮ ਜਿਸ ਦੀ ਕਿ ਪੁਲਿਸ ਦੇ ਨਾਲ ਮੁੱਠਭੇੜ ਹੁੰਦੀ ਹੈ। ਦੋਵਾਂ ਪਾਸਿਆਂ ਤੋਂ ਗੋਲੀਆਂ ਚੱਲਦੀਆਂ ਨੇ, ਜਿਸ ਦੌਰਾਨ ਕਿ ਮੁਲਜ਼ਮ ਜ਼ਖਮੀ ਹੁੰਦਾ ਹੈ ਤੇ ਇਲਾਜ ਦੇ ਲਈ ਇਸ ਨੂੰ ਹੁਣ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਪਿੰਡ ਅਲਾਦੀਨਪੁਰ ਇਲਾਕੇ ਦੇ ਵਿੱਚ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਘੁੰਮ ਰਿਹਾ ਹੁੰਦਾ ਹੈ ਕਿ ਮੁਲਜ਼ਮ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਨੇ ਘੇਰਾਬੰਦੀ ਕੀਤੀ ਤੇ ਉੱਥੇ ਅੱਗੋਂ ਇਸ ਦੇ ਵੱਲੋਂ ਵੀ ਜਿਹੜੀ ਫਾਇਰਿੰਗ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਇਸ ਬਦਮਾਸ਼ ਨੂੰ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਕਾਬੂ ਕਰ ਲਿਆ ਗਿਆ ਤੇ ਇਸ ਦੇ ਕੋਲੋਂ ਮੋਟਰਸਾਈਕਲ ਤੇ ਪਿਸਤੌਲ ਬਰਾਮਦ ਹੋਈ ਹੈ।
ਆਪਣੀ ਫਾਇਰਿੰਗ ਹੋਈ ਸੀਗੀ ਵਾਹਿਗੁਰੂ ਸਿੰਘ ਜੀ ਅ, ਦੇ ਦੁਕਾਨ 'ਤੇ। ਅਰਲੀ ਮਾਰਨਿੰਗ ਫਾਇਰਿੰਗ ਹੋਈ ਸੀਗੀ ਸਾਢੇ ਪੰਜ ਦੇ ਲਾਗੇ। ਉਹਦੇ ਸੰਬੰਧ ਦੇ ਵਿੱਚ ਇੱਕ ਸੌ ਪਚਵੰਜਾ number F I R city Tarn Taran ਦੇ ਵਿੱਚ ਦਰਜ ਹੋਈ ਸੀਗੀ। ਉਹਦੇ ਵਿੱਚ ਇੱਕ ਸਾਨੂੰ ਅੱਜ ਲੀਡ ਲੱਗੀ ਸੀਗੀ ਬਈ ਜਿਹੜਾ ਇਹ ਬੰ- ਬੰਦਾ ਹੈ ਜੋਧਵੀਰ ਸਿੰਘ, ਇਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਫੜਨ ਵਾਸਤੇ ਅ, ਮੁਖਬਰ ਖਾਸ ਦੀ ਇਤਲਾਹ 'ਤੇ ਇੱਥੇ ਆਈ ਸੀਗੀ, ਤੇ ਇਹਨਾਂ ਨੇ ਸਾਨੂੰ ਸਾਹਮਣੇ ਵੇਖ ਕੇ, ਪੁਲਿਸ ਪਾਰਟੀ ਨੂੰ ਸਾਹਮਣੇ ਵੇਖ ਕੇ ਪੁਲਿਸ ਵੱਲ ਚਾਰ ਫਾਇਰ ਕੱਢੇ, ਜਿਹੜੇ ਕਿ ਪੁਲਿਸ ਦੀ ਗੱਡੀ 'ਤੇ ਦੋ ਫਾਇਰ ਲੱਗੀਆਂ ਤੇ ਦੋ ਇਹਨਾਂ ਨੇ ਅ, ਆਸੇ-ਪਾਸੇ ਲੱਗੇ ਹੈ। ਜਵਾਬੀ ਕਾਰਵਾਈ ਦੇ ਪੁਲ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਤੇ ਇੱਕ ਜਿਹੜੀ ਫਾਇਰ ਹੈ ਇਹ ਜਿਹੜਾ ਜੋਧਵੀਰ ਹੈ ਉਹਦੀ ਲੱਤ 'ਤੇ ਲੱਗੀ ਹੈ ਤੇ ਦੂਜਾ ਫਾਇਰ ਜਿਹੜਾ ਕਿ ਇਹਨੂੰ ਡਰਾਉਣ ਵਾਸਤੇ ਕੀਤਾ ਸੀਗਾ, ਉਹਦੇ ਵਿੱਚ ਇੰਜਰਡ ਹੋਇਆ ਹੈ ਤੇ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈ।
ਜੀ ਸਰ, ਇਹਨੇ ਕਿੱਥੇ ਫਾਇਰਿੰਗ ਕੀਤੀ ਸੀ, ਕੁਛ ਮਾਮਲਾ?
ਇਹ ਜਿਹੜਾ ਜੰਡਿਆਲਾ ਚੌਂਕ ਦੇ ਲਾਗੇ ਆਪਣੀ ਡਰੇਨ ਪੈਂਦੀ ਹੈ, ਇੱਥੇ ਇਹਨੇ ਪੁਲਿਸ ਦੇ ਵੱਲ ਫਾਇਰਿੰਗ ਕੀਤੀ ਸੀਗੀ। ਦੋ ਜਿਹੜੇ ਫਾਇਰ ਹੈ ਉਹ ਪੁਲਿਸ ਦੇ ਗੱਡੀ ਦੇ ਵਿੱਚ ਲੱਗੇ ਹੈ ਤੇ ਦੋ ਜਿਹੜੇ ਫਾਇਰ ਹੈ ਉਹ ਪੁਲਿਸ ਵਾਲਿਆਂ ਨੇ ਕੀਤੇ ਸੀਗੇ ਬਾਕੀ ਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ ਇਹਦੇ?
ਤਾਂ ਆਪਾਂ ਤਫਤੀਸ਼ ਕਰਦੇ ਪਏ ਹਾਂ। ਜਿਹੜਾ ਪੰਜ ਨੰਬਰ ਵਾਲਾ ਫਾਇਰਿੰਗ ਵਾਲਾ ਮਾ- ਅ, ਮਸਲਾ ਹੈ, ਜਿਹੜਾ ਗੁਰਮੁਖ ਸਿੰਘ ਤੇ ਕੀਤਾ ਸੀਗਾ, ਵਾਹਿਗੁਰੂ ਸਿੰਘ ਤੇ ਕੀਤਾ ਸੀਗਾ, ਉਹ ਤਾਂ ਬਿਲਕੁਲ ਕਲੀਅਰ ਹੈ ਜੀ। ਉਹਦੇ ਵਿੱਚ ਇਹ ਮੇਨ ਸ਼ੂਟਰ ਸੀਗਾ, ਜਿਹੜਾ ਵੀਡੀਓ ਦੇ ਵਿੱਚ ਵੀ ਆਉਂਦਾ ਹੈ। ਇਹਦੇ ਸੰਬੰਧ ਦੇ ਵਿੱਚ ਇੱਕ ਸੌ ਪਚਵੰਜਾ ਨੰਬਰ ਐਫ ਆਈ ਆਰ ਜਿਹੜੀ ਹੈ ਉਹ ਵੀ ਦਰਜ ਹੈ।
ਸਰ, ਇਹਦਾ ਨਾਮ ਕੀ ਹੈ ਮੁਲਜ਼ਮ ਦਾ?
ਅ, ਮੁਜਰਮ ਦਾ ਫਾਇਰ ਹੈ ਜੋਧਵੀਰ ਸਿੰਘ ਉਰਫ ਜੋਧਾ, ਜਿਹੜਾ ਕਿ ਦੀਨ ਅਲਾਦੀਨਪੁਰ ਦਾ ਰਹਿਣ ਵਾਲਾ ਹੈ। ਇਹ ਜਿਹੜਾ ਪੂਰਾ ਗੈਂਗ ਹੈ, ਇੱਕ ਹੈਪੀ ਬਾਬਾ ਕਰਕੇ ਗੈਂਗਸਟਰ ਹੈ, ਜਿਹੜਾ ਕਿ ਜੇਲ੍ਹ ਦੇ ਵਿੱਚ ਹੈ। ਉਹਦੇ ਕਹਿਣ ਤੇ ਇਹ ਸਾਰਾ ਦਾ ਸਾਰਾ ਅੰਜਾਮ ਫਾਇਰਿੰਗ ਦਿੱਤਾ ਗਿਆ ਸੀਗਾ। ਇਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਇਹ ਗੈਂਗ ਦੇ ਤਿੰਨ ਮੈਂਬਰ ਪਹਿਲਾਂ ਹੀ ਅਸੀਂ ਅਰੈਸਟ ਕਰ ਕਰ ਚੁੱਕੇ ਹਾਂ। ਇਹ ਅੱਜ ਜਿਹੜਾ ਮੇਨ ਸ਼ੂਟਰ ਹੈ ਅ, ਅੱਜ ਕਾਬੂ ਆਇਆ ਸੀਗਾ ਤੇ ਬਾਕੀ ਜਿਹੜੇ ਸ਼ੂਟਰ ਹੈ ਉਹਦੇ ਉਹਨਾਂ ਦੀ ਪਹਿਚਾਣ ਹੋ ਗਈ ਹੈ ਤੇ ਸਾਡੀ ਪੁਲਿਸ ਪਾਰਟੀ ਉਹਨਾਂ ਦੇ ਮਗਰ ਲੱਗੀ ਹੋਈ ਹੈ।
ਸਰ, ਨੋਟੋਰੀਅਸ ਜਿਹੜੇ ਮੁਲਜ਼ਮ ਹੈਗੇ, ਇਹਨਾਂ ਖਿਲਾਫ ਪੁਲਿਸ ਵੱਲੋਂ ਸਖਤ ਐਕਸ਼ਨ ਲਿਆ ਜਾ ਰਿਹਾ ਵਾ, ਜਿਵੇਂ ਅੱਤਵਾਦ ਦੇ ਟਾਈਮ ਲਿਆ ਜਾਂਦਾ ਸੀ, ਪੁਲਿਸ ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾਂਦੀ। ਕੀ ਅਪੀਲ ਕਰੀ ਜਾਂਦੀ ਲੋਕਾਂ ਨੂੰ ਤੁਸੀਂ?
ਅ, ਸਾਡੇ ਵੱਲੋਂ ਅਪੀਲ ਇਹੀ ਹੈ ਕਿ ਵੀ ਜੇ ਕਿਸੇ ਨੂੰ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਜਾਂ ਕਿਸੇ ਵੱਲੋਂ ਕੋਈ ਪੈਸੇ ਡਿਮਾਂਡ ਕੀਤੀ ਜਾਂਦੀ ਹੈ, ਪੁਲਿਸ ਨੂੰ ਨਾਲ ਦੀ ਨਾਲ ਦੱਸਿਆ ਜਾਵੇ। ਸਾਡੀ ਪੁਲਿਸ ਜਿਹੜੀ ਹੈ ਉਹ ਸਸ਼ਕਤ ਹੈ, ਇਹ ਇਸ ਪਾਸੇ ਕੰਮ ਕਰਦੀ ਪਈ ਹੈ ਤੇ ਜੇ ਸਾਨੂੰ ਟਾਈਮ ਨਾਲ ਇਤਲਾਹ ਆਏਗੀ ਤੇ ਜਿਹੜੇ ਗੈਂਗਸਟਰ ਹੈ, ਇਹ ਗੈਂਗਸਟਰ ਵੀ ਇਹਨਾਂ ਨੂੰ ਅ, ਕਹਿਣਾ ਨਹੀਂ ਚਾਹੀਦਾ। ਇਹ ਜਿਹੜੇ ਮਾਮੂਲੀ ਜੇ ਮੁਲਜ਼ਮ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਜਿਵੇਂ ਅੱਜ ਕੀਤੀ ਗਈ ਹੈ।
ਸਰ, ਮੁਲਜ਼ਮ ਨੂੰ ਇਸ ਲਈ ਕਿੱਥੇ ਐਡਮਿਟ ਕਰਵਾਇਆ ਗਿਆ, ਕੀ ਇਹਦਾ?
ਇਹ ਸਿਵਲ ਹਸਪਤਾਲ ਇਹਨੂੰ ਅ, ਭੇਜਿਆ ਗਿਆ ਹੈ, ਜਿਹੜਾ ਕਿ ਜੇਰੇ ਇਲਾਜ ਹੈ।
ਕੋਈ ਅਸਲਾ ਵੀ ਬਰਾਮਦ ਹੋਇਆ ਇਹਦੇ ਕੋਲ?
ਇਹਦੇ ਕੋਲੋਂ ਇੱਕ ਗਲੋਕ ਬੜਾ ਜਿਹੜਾ ਸੋਫਿਸਟੀਕੇਟਡ ਪਿਸਟਲ ਹੈ, ਉਹ ਬਰਾਮਦ ਕੀਤਾ ਗਿਆ ਨੌਂ ਐਮ ਐਮ ਦਾ।
ਕੋਈ ਬਾਈਕ ਵੀ ਸਰ ਇੱਥੇ ਕੋਈ ਹੋਈ ਹੈ?
ਹੋਰ ਸਰ?
ਇੱਕ ਮੋਟਰਸਾਈਕਲ ਜਿਹੜੀ ਸਪਲੈਂਡਰ ਉਹ ਬਰ- ਬਰਾਮਦ ਕੀਤੀ ਗਈ।
ਸਰ, ਟੋਟਲ ਕਿੰਨੇ ਜਣੇ ਸੀ ਜਿਹੜੀ?
ਇਹ ਫਿਲਹਾਲ ਅੱਜ ਇੱਕੋ ਬੰਦਾ ਫੜਿਆ ਗਿਆ ਹੈ। ਬਾਕੀ ਸਾਨੂੰ ਬੜੀ ਵਧੀਆ ਲੀਡ ਮਿਲੀ ਹੈ ਤੇ ਸਾਨੂੰ ਉਮੀਦ ਹੈ ਕਿ ਅ, ਸਵੇਰ ਤੱਕ ਅਸੀਂ ਹੋਰ ਇੱਦਾਂ ਦੇ ਗੈਂਗ ਦੇ ਬੰਦੇ ਜਿਹੜੇ ਆ ਫੜ ਲੈਣਗੇ।
ਸਰਦੀ ਦਾ ਮੌਸਮ ਸ਼ੁਰੂ ਹੁੰਦਿਆਂ ਹੀ ਧੁੰਦ ਨੇ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਇਲਾਕੇ ਦੇ ਵਿੱਚ ਪੈ ਰਹੀ ਸੰਘਣੀ ਧੁੰਦ ਦੇ ਕਾਰਨ ਤੜਕਸਾਰ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਤੇ ਸੰਗਰੂਰ ਤੋਂ ਆ ਰਹੀ ਇੱਕ ਬੱਸ ਤੇ ਡੀਏਪੀ ਖਾਦ ਦੇ ਭਰੇ ਇੱਕ ਟਰੈਕਟਰ ਟਰਾਲੇ ਵਿਚਕਾਰ ਟੱਕਰ ਹੋ ਗਈ ਹੈ। ਇਹ ਹਾਦਸਾ ਭਵਾਨੀਗੜ੍ਹ ਵਿਖੇ ਬੱਲਿਆਲ ਕੱਟ ਦੇ ਨੇੜੇ ਵਾਪਰਿਆ, ਜਦ ਟਰੱਕ ਸਰਵਿਸ ਲੇਨ ਨੂੰ ਮੁੜ ਰਿਹਾ ਸੀ। ਦੋਹਾਂ ਵਾਹਨਾਂ ਦੇ ਟਕਰਾਉਣ ਮਗਰੋਂ ਜ਼ੋਰਦਾਰ ਧਮਾਕੇ ਦੀ ਆਵਾਜ਼ ਦੇ ਨਾਲ ਆਲੇ ਦੁਆਲੇ ਦੇ ਲੋਕ ਡਰ ਗਏ ਸਨ ਤੇ ਘਟਨਾ ਸਥਾਨ ਤੇ ਚੀਕ ਚਿਹਾੜਾ ਮਚ ਗਿਆ ਸੀ। ਸ਼ੁਰੂਆਤੀ ਜਾਣਕਾਰੀ ਦੇ ਮੁਤਾਬਕ ਉਕਤ ਹਾਦਸੇ ਦੇ ਵਿੱਚ ਬੱਸ ਕੰਡਕਟਰ ਸਮੇਤ ਅੱਧਾ ਦਰਜਨ ਦੇ ਕਰੀਬ ਜਿਹੜੀਆਂ ਸਵਾਰੀਆਂ ਨੇ ਉਹ ਜ਼ਖਮੀ ਹੋਈਆਂ ਨੇ, ਜਦਕਿ ਜਾਨੀ ਨੁਕਸਾਨ ਤੋਂ ਇੱਥੇ ਬਚਾ ਰਿਹਾ ਹੈ। ਸਾਰੇ ਜ਼ਖਮੀਆਂ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਭਰਤੀ ਕਰਵਾਇਆ ਗਿਆ। ਉਧਰ ਹੀ ਸੂਚਨਾ ਮਿਲਦਿਆਂ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਮੌਕੇ ਤੇ ਪਹੁੰਚੇ ਤੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ।
ਠੀਕ ਹੈ, ਇਹ ਕਿਹੜੇ ਡਿਪੂ ਦੀ ਬੱਸ ਹੈ?
ਇਹ ਸੰਗਰੂਰ ਡਿਪੂ ਦੀ ਬੱਸ।
ਠੀਕ ਹੈ, ਕੀ ਹਾਦਸਾ ਕਿੱਦਾਂ ਹੋਇਆ ਬਾਈ ਜੀ?
ਇਹ ਧੁੰਦ ਦੇ ਕਾਰਨ ਬਾਈ ਗੱਡੀ ਰੋਡ ਤੇ ਵਿਚਾਲੇ ਬੈਕ ਕਰ ਰਿਹਾ ਸੀ, ਇਹ ਨਹੀਂ ਪਤਾ ਕਿ ਅੱਗੇ ਕਰ ਰਿਹਾ ਸੀ, ਵਿਚਾਲੇ ਗੱਡੀ ਖੜੀ ਸੀ।
ਠੀਕ ਹੈ।
ਤੇ ਕੋਈ ਇਹਦੇ ਲਾਈਟ ਬੱਤੀ ਨਹੀਂ ਚੱਲ ਰਹੀ ਸੀਗੀ।
ਠੀਕ ਹੈ।
ਉਹਦੇ ਕਾਰਨ ਕੁਝ ਨਹੀਂ ਦਿਸਿਆ ਹੈਗਾ, ਗੱਡੀ 'ਚ ਗੱਡੀ ਟੱਕਰ ਹੋ ਗਈ।
ਧੁੰਦ ਕਿੰਨੀ ਕੁ ਸੀ ਬ੍ਰਦਰ?
ਬਹੁਤ ਜ਼ਿਆਦਾ ਸੀਗੀ।
ਠੀਕ ਹੈ, ਤਾਂ ਤੁਹਾਨੂੰ ਦਿਖਿਆ ਨਹੀਂ ਗਿਆ ਧੁੰਦ ਕਾਰਨ?
ਨਹੀਂ, ਕੁਛ ਨਹੀਂ ਦਿਸ ਰਿਹਾ ਸੀ।
ਜੀ।
ਹੁਣ ਵੀ ਧੁੰਦ ਆ ਬਹੁਤ ਜ਼ਿਆਦਾ ਹੈ।
ਤੇ ਨਾ ਕੋਈ ਰਿਫਲੈਕਟਰ ਸੀ?
ਨਹੀਂ, ਕੁਛ ਨਹੀਂ ਚੱਲ ਰਿਹਾ ਸੀ, ਕੋਈ ਬੱਤੀ ਨਹੀਂ ਚੱਲ ਰਹੀ, ਕੁਛ ਨਹੀਂ ਚੱਲ ਰਿਹਾ ਸੀ ਇਹਦਾ।
ਤਾਂ ਕਿੱਦਾਂ ਬੱਚਤ ਰਹਿ ਗਈ ਸਵਾਰੀਆਂ ਦੀ?
ਸਵਾਰੀ ਸਾਰੀ ਬਚਤ ਰਹਿ ਗਈ।
ਠੀਕ ਹੈ, ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਸਵਾਰੀਆਂ ਸੱਤ ਕੁ ਸਵਾਰੀਆਂ ਸੀਗੀਆਂ।
ਠੀਕ ਹੈ, ਓਕੇ।
ਹਾਂ, ਸਵੇਰੇ ਛੇ ਪੰਦਰਾਂ, ਸਵਾ ਛੇ ਦਾ ਟਾਈਮ ਸੀਗਾ।
ਅਜੀਤ ਕੌਰ ਜੀ।
ਪਰਮਜੀਤ ਜੀ, ਤੁਸੀਂ ਵੀ ਬੱਸ ਦੇ ਵਿੱਚ ਸੀ?
ਹਾਂਜੀ ਹਾਂਜੀ।
ਠੀਕ ਹੈ, ਕੀ ਗੱਲਬਾਤ ਕੀ ਹੋਈ ਸੀ, ਐਕਸੀਡੈਂਟ ਕਿੱਦਾਂ ਹੋਇਆ?
ਬਸ ਉਹ ਟਰਾਲਾ ਮੂਹਰੇ ਆਹ ਮੁੜਦਾ ਸੀ, ਖਾਨੀ ਟਰੱਕ ਸੀ, ਖਾਨੀ ਟਰਾਲਾ ਸੀ, ਇਹਨਾਂ ਨੂੰ ਆਪ ਪਤਾ ਕੰਡਕਟਰ ਉਹਦੇ ਉਹ ਵਿੱਚ ਵੱਜੀ ਜਾ ਕੇ ਬਸ।
ਠੀਕ ਹੈ ਜੀ, ਓਕੇ। ਠੀਕ ਹੈ, ਤਾਂ ਕਿ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ?
ਹਾਂਜੀ ਹਾਂਜੀ ਹੈਂ ਹਾਂਜੀ, ਬਚਤ ਹਾਂਜੀ।
ਠੀਕ ਹੈ, ਬੱਚਤ ਹੈ?
C S C Bhawanigarh.
Doctor ਸਾਹਿਬ, ਇੱਕ ਪੀ ਆਰ ਟੀ ਸੀ ਦਾ ਐਕਸੀਡੈਂਟ ਹੋਇਆ, ਕੀ ਮਾਮਲਾ ਹੋਇਆ ਤੇ ਤੁਹਾਡੇ ਕੋਲ ਪਹੁੰਚੇ?
ਇਹ ਸਾਡੇ ਕੋਲੋਂ ਅਚਾਨਕ ਇੱਕ ਕੋਈ ਥਰਡ ਪਾਰਟੀ ਛੱਡ ਕੇ ਗਏ ਸੀ ਇਹਨਾਂ ਨੂੰ, ਕੋਈ ਨਾ ਕੰਡਕਟਰ, ਬੱਸ ਦਾ ਕੰਡਕਟਰ, ਉਹ ਤਿੰਨ ਨਾਲ ਹੋਰ ਪੇਸ਼ੈਂਟ ਸੀ, ਟੋਟਲ ਚਾਰ ਪੇਸ਼ੈਂਟ ਆਏ ਸਾਡੇ ਕੋਲ। ਉਹਦੇ ਅਕੋਰਡਿੰਗ ਕਹਿੰਦੇ ਵੀ ਇਹ ਐਕਸੀਡੈਂਟ ਹੋਇਆ, ਕੋਈ ਬੱਸ ਹਿੱਟ ਕੀਤੀ ਕਿਸੇ ਹੋਰ ਵਹੀਕਲ ਨਾਲ। ਅਤੇ ਹਾਲਾਤ ਤੋਂ ਤਾਂ ਇੱਦਾਂ ਹੀ ਲੱਗਦਾ ਵੀ ਕਾਫੀ ਜ਼ਿਆਦਾ ਨੁਕਸਾਨ ਲੱਗਦਾ, ਪਰ ਮਰੀਜ਼ਾਂ ਦੇ ਹਾਲਾਤ 'ਤੇ ਹੈ ਵੀ ਇੱਕ ਦੋ ਮਰੀਜ਼ਾਂ ਦੇ ਜ਼ਿਆਦਾ ਸੀਰੀਅਸ ਸੀ, ਜਿਨ੍ਹਾਂ ਦੇ ਅਸੀਂ ਸਟਿਚ ਲਾਤੇ ਆ, ਉਹਨਾਂ ਨੂੰ ਰੈਫਰ ਕਰਤਾ ਹੈ। ਬਾਕੀ ਦੋ ਮਰੀਜ਼ ਸੇਫ ਨੇ ਅਤੇ ਇੰਨੀ ਕੁ ਸਾਨੂੰ ਅਜੇ ਤਾਂ ਫਿਲਹਾਲ ਜਾਣਕਾਰੀ ਹੈਗੀ ਹੈ। ਅਤੇ ਜਿਹੜੇ ਮਰੀਜ਼ ਲਿਆਂਦੇ ਗਏ, ਉਹ ਇੱਕ ਥਰਡ ਪਾਰਟੀ ਦੁਆਰਾ ਲਿਆਂਦੇ ਗਏ, ਕੋਈ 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 ਮੁਲਾਜ਼ਮ ਨਹੀਂ ਅਜੇ ਤੱਕ ਇੱਥੇ ਵਿਜ਼ਿਟ ਹੋਇਆ, ਨਾ ਕੋਈ।
ਠੀਕ ਹੈ, ਤਾਂ ਕੋਈ ਸਰ ਜ਼ਿਆਦਾ ਗੰਭੀਰ ਸੱਟਾਂ ਤਾਂ ਨਹੀਂ?
ਗੰਭੀਰ ਕੋਈ ਸਿਰ 'ਤੇ ਸੱਟ ਇੱਕ ਮਰੀਜ਼ ਦੇ ਹੀ ਹੈਗੀ ਗੰਭੀਰ, ਬਾਕੀ ਠੀਕ ਹੈ।
ਬਾਬਾ ਜੀ, ਕੀ ਹਾਦਸਾ ਹੋਇਆ ਇਹ?
ਇਹ ਹਾਦਸਾ ਇਹ ਸਵੇਰੇ ਇੱਕ ਨਾ ਧੁੰਦ ਕਾਰਨ ਹੋਇਆ ਥੋੜਾ ਜਿਹਾ। ਇਹ ਇਹ ਜਿਹੜਾ ਟਰੱਕ ਵਾਲਾ ਸੀਗਾ, ਇਹਨੇ ਅੱਗੇ ਪਿੱਛੇ ਦੇਖਿਆ ਨਹੀਂ ਵੀ ਖਾਲੀ, ਇਹਨੇ ਸੋਚਿਆ ਵੀ ਖਾਲੀ ਆ, ਇਹ ਇਥੋਂ ਬੈਕ ਕਰ ਰਿਹਾ ਸੀਗਾ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਪਿੱਛੋਂ ਪੀਆਰਟੀਸੀ ਬੱਸ ਆਈ, ਬੱਸ ਵਾਲੇ ਨੇ ਅੱਗੇ ਟਰੱਕ ਦੇਖਿਆ ਨਹੀਂ ਹੈਗਾ, ਧੁੰਦ 'ਚ ਦਿਖਿਆ ਨਹੀਂ, ਉਹਨੇ ਆ ਕੇ ਉਹਦੇ ਵਿੱਚ ਲੱਗੀ।
ਹੂੰ ਠੀਕ ਠੀਕ ਹੈ, ਤਾਂ ਸਵਾਰੀਆਂ ਦੀ ਬੱਚਤ ਹੈ?
ਹਾਂ, ਸਵਾਰੀਆਂ ਦੇ ਲੱਗੀ ਆ, ਮਤਲਬ ਪੰਜ ਦਸ ਦੇ ਸਵਾਰੀਆਂ ਲੱਗੇ ਨੇ ਸੱਟਾਂ, ਮਾਮੂਲੀ ਸੱਟਾਂ ਆਈਆਂ ਨੇ।
ਠੀਕ ਹੈ, ਤਾਂ ਕੀ ਕੀ ਲੱਗਦਾ ਧੁੰਦ ਕਾਰਨ ਇਹ ਹਾਦਸਾ ਵਾਪਰਿਆ?
ਇਹ ਹੈ ਧੁੰਦ ਕਾਰਨ ਹੋਇਆ, ਇਹ ਧੁੰਦ ਕਾਰਨ ਹੋਇਆ।
ਠੀਕ ਹੈ ਸਰ, ਕਿਵੇਂ ਦੇਖਦੇ ਹੋ, ਸੜਕ ਸੁਰੱਖਿਆ ਫੋਰਸ ਲਗਾਤਾਰ ਪਹੁੰਚਦੀ ਹੈ ਤੇ ਧੁੰਦ ਵੱਧਦੀ ਜਾ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਅਸੀਂ ਸਾਨੂੰ ਅਸੀਂ ਅਸੀਂ ਇਹ ਹੈ ਵੀ ਅਸੀਂ ਲੋਕਾਂ ਨੂੰ ਇਹ ਵੀ ਅਵੇਅਰ ਕਰਦੇ ਹਾਂ ਵੀ ਜੋ ਅੱਗੇ ਧੁੰਦ ਦੇ ਅੱਗੇ ਮਤਲਬ ਦਿਨ ਆ ਰਹੇ ਨੇ, ਸਲੋਅ ਚੱਲੋ, ਅੱਗਾ ਪਿੱਛਾ ਦੇਖ ਕੇ ਚੱਲੋ। ਅਸੀਂ ਟਰੱਕ ਵਾਲੇ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਇਕੱਲਾ ਇਕੱਲਾ ਜਾਣਾ ਹੁੰਦਾ, ਨਾਲ ਇੱਕ ਕੰਡਕਟਰ ਵੀ ਹੋਵੇ, ਕਿਉਂਕਿ ਨਾਲ ਸੇਫ ਅੱਗੇ ਦੱਸ ਸਕਦਾ ਵੀ ਕਦੋਂ ਕੋਈ ਰੋਕ ਸਕਦਾ ਟ੍ਰੈਫਿਕ ਨੂੰ।
ਹੂੰ
ਪਰ ਲੋਕਾਂ ਨੂੰ ਇਹੀ ਕਹਿੰਦੇ ਵੀ ਥੋੜ੍ਹਾ ਜਿਹਾ ਅਵੇਅਰ ਹੋ ਕੇ ਚੱਲਣ, ਅੱਗਾ ਪਿੱਛਾ ਦੇਖ ਕੇ ਚੱਲਣ, ਜੋ ਕਿ ਐਕਸੀਡੈਂਟ ਦਾ ਕੋਈ ਕਾਰਨ ਨਾ ਬਣੇ।
ਠੀਕ ਹੈ, ਠੀਕ ਠੀਕ।
ਤੇ ਉਧਰ ਹੀ ਪੁਲਿਸ ਦੇ ਵੱਲੋਂ ਹੁਣ ਸੜਕਾਂ ਤੇ ਨਜਾਇਜ਼ ਗੱਡੀਆਂ ਖੜੀਆਂ ਕਰਕੇ ਸ਼ਰਾਬ ਪੀਣ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਦਰਅਸਲ ਦੋਰਾਹਾ ਦੀਆਂ ਤਸਵੀਰਾਂ, ਜਿੱਥੇ ਪੁਲਿਸ ਦੇ ਵੱਲੋਂ ਨਜਾਇਜ਼ ਸੜਕਾਂ ਤੇ ਕਾਰਾਂ ਖੜੀਆਂ ਕਰਕੇ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀਣ ਵਾਲੇ ਲੋਕਾਂ ਤੇ ਐਕਸ਼ਨ ਲਿਆ ਗਿਆ ਤੇ ਮੌਕੇ ਤੇ ਹੀ ਭਾਜੜਾਂ ਪੈ ਗਈਆਂ ਨੇ। ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬ ਪੀ ਰਹੇ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਪਰੋਸ ਰਹੇ ਦੁਕਾਨਦਾਰਾਂ ਨੂੰ ਵੀ ਪੁਲਿਸ ਨੇ ਸਖਤ ਚੇਤਾਵਨੀ ਦਿੱਤੀ ਹੈ। ਤਾਂ ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਦੋਰਾਹਾ ਦੇ ਬੇਅੰਤ ਸਿੰਘ ਚੌਂਕ ਦੇ ਵਿੱਚ ਲੋਕ ਗੱਡੀਆਂ ਖੜੀਆਂ ਕਰਕੇ ਸ਼ਰੇਆਮ ਇੱਥੇ ਸ਼ਰਾਬਾਂ ਪੀਂਦੇ ਸਨ, ਜਿਸ ਦੇ ਚੱਲਦਿਆਂ ਰਾਹਗੀਰਾਂ ਦੇ ਵੱਲੋਂ ਕਈ ਵਾਰ ਸ਼ਿਕਾਇਤ ਕੀਤੀ ਗਈ ਤੇ ਇਸੇ ਤੇ ਕਾਰਵਾਈ ਕਰਦਿਆਂ ਹੋਇਆਂ ਐਸਐਚਓ ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਚੈਕਿੰਗ ਕੀਤੀ ਗਈ ਤੇ ਇਸ ਦੇ ਨਾਲ ਹੀ ਐਲਕੋਮੀਟਰ ਦੇ ਨਾਲ ਜਾਂਚ ਕਰ ਇੱਕ ਕਾਰ ਨੂੰ ਬਾਉਂਡ ਕੀਤਾ ਗਿਆ ਤੇ ਮੌਕੇ ਤੇ ਜਿਹੜੇ ਦੁਕਾਨਦਾਰ ਸਨ ਉਹਨਾਂ ਨੂੰ ਵੀ ਇੱਥੇ ਸਖਤ ਚੇਤਾਵਨੀ ਦਿੱਤੀ ਗਈ ਹੈ। ਐਸਐਚਓ ਦਾ ਕਹਿਣਾ ਹੈ ਕਿ ਇਹ ਸਰਕਾਰੀ ਨਿਯਮਾਂ ਨੂੰ ਛਿੱਕੇ ਟੰਗ ਕੇ ਜਿਹੜੇ ਲੋਕ ਇੱਥੇ ਸ਼ਰੇਆਮ ਗੱਡੀਆਂ ਦੇ ਵਿੱਚ ਬੈਠ ਕੇ ਸ਼ਰਾਬਾਂ ਪੀਂਦੇ ਨੇ, ਇਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਐਸਐਚਓ ਸਾਹਿਬ, ਬੇਅੰਤ ਸਿੰਘ ਚੌਂਕ ਦੇ ਵਿੱਚ ਜਿੱਥੇ ਸ਼ਰੇਆਮ ਸ਼ਰਾਬ ਪਰੋਸੀ ਜਾ ਰਹੀ ਸੀ ਕਾਰਾਂ ਦੇ ਵਿੱਚ, ਉੱਥੇ ਤੁਸੀਂ ਕਾਰਵਾਈ ਕੀਤੀ ਹੈ, ਕੀ ਮਾਮਲਾ ਸੀ ਪੂਰਾ?
ਇਹ ਅੱਜ ਨਾ ਅਸੀਂ ਸਪੈਸ਼ਲ ਨਾਕਾਬੰਦੀ ਲਾਈ ਸੀਗੀ। ਨਾਕਾਬੰਦੀ ਦੌਰਾਨ ਮੇਰੀ ਨੋਟਿਸ ਦੇ ਵਿੱਚ ਆਇਆ ਵੀ ਇੱਥੇ ਅਹ, ਜਿਹੜੇ ਹੈਗੇ ਕਾਰਾਂ ਦੇ ਵਿੱਚ ਬੰਦੇ ਪੈਗ ਲਗਾ ਰਹੇ ਨੇ। ਜਦੋਂ ਮੈਂ ਆਇਆ ਤਾਂ ਇੱਕ ਕਾਰ ਮੈਂ ਬਾਉਂਡ ਕੀਤੀ ਆ, ਬਾਕੀ ਅਹ, ਸਾਰੇ ਦੇਖਦੇ ਸਾਰੇ ਭੱਜ ਗਏ ਨੇ। ਤੇ
ਜਿਵੇਂ ਕਿ ਬਿਨਾਂ ਹਾਤਿਆਂ ਤੋਂ ਵੀ ਕਈ ਥਾਂ ਤੇ ਦਾਰੂ ਦੁਕਾਨਾਂ ਤੇ,
ਜਿੱਥੇ ਤੇ ਦੁਕਾਨਾਂ ਤੇ ਕੋਈ ਕਰਦਾ ਸੀਗਾ, ਉਹ ਮੈਂ ਸਾਰੇ ਚੈੱਕ ਕਰ ਰਿਹਾ। ਜੇ ਕੋਈ ਹੋਇਆ ਉਹ ਤੇ ਉਹੋ ਜਿਹੀ ਕਾਰਵਾਈ ਕੀਤੀ ਜਾਵੇ।
ਹੁਣ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂਜੀ, ਇੱਕ ਕਾਰ ਬਾਉਂਡ ਕੀਤੀ ਹੈ। ਬਾਕੀ ਜਿਵੇਂ ਵੀ ਸਾਨੂੰ ਕੋਈ ਅਨਲੀਗਲ ਮਿਲੂਗਾ, ਉਸ ਤੇ ਤੇ ਅਸੀਂ ਉਹੋ ਜਿਹੀ ਕਾਰਵਾਈ ਕਰ ਦਾਂਗੇ।
ਤੇ ਉਧਰ ਹੀ ਉਪ ਰਾਸ਼ਟਰਪਤੀ, ਗਵਰਨਰ ਤੇ ਮੁੱਖ ਮੰਤਰੀ ਮਾਨ ਦੀ ਲੁਧਿਆਣਾ ਫੇਰੀ ਨੂੰ ਲੈ ਕੇ ਟੀਟੂ ਬਾਣੀਆਂ ਦੇ ਵੱਲੋਂ ਤੰਜ ਕੱਸਿਆ ਗਿਆ। ਦਰਅਸਲ ਟੀਟੂ ਬਾਣੀਆਂ ਦਾ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਗਵਰਨਰ ਤੇ ਉਪ ਰਾਸ਼ਟਰਪਤੀ ਦੇ ਲੁਧਿਆਣਾ ਆਉਣ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਕਾਫੀ ਤਿਆਰੀਆਂ ਕੀਤੀਆਂ ਗਈਆਂ, ਸੜਕਾਂ ਤੇ ਪੈਚ ਵਰਕ ਕੀਤਾ ਗਿਆ, ਕਈ ਥਾਈਂ ਅ, ਜਿਹੜੀਆਂ ਦਿੱਕਤਾਂ ਸਨ ਉਹਨਾਂ ਦਿੱਕਤਾਂ ਪਰੇਸ਼ਾਨੀਆਂ ਨੂੰ ਦੂਰ ਕੀਤਾ ਗਿਆ। ਤਾਂ ਉਹਨਾਂ ਦੇ ਵੱਲੋਂ ਇੱਕ ਅਪੀਲ ਵੀ ਕੀਤੀ ਗਈ ਕਿ ਗਵਰਨਰ ਸਾਹਿਬ ਤੇ ਉਪ ਰਾਸ਼ਟਰਪਤੀ ਸਾਹਿਬ, ਜ਼ਰਾ ਇੱਕ ਨਜ਼ਰ ਬੁੱਢੇ ਨਾਲੇ ਵੱਲ ਵੀ ਮਾਰੋ, ਹੋ ਸਕਦਾ ਹੈ ਕਿ ਤੁਹਾਡੀ ਇਸ ਫੇਰੀ ਦੌਰਾਨ ਬੁੱਢੇ ਨਾਲੇ ਦਾ ਵੀ ਸੁਧਾਰ ਕੀਤਾ ਜਾਵੇ। ਤਾਂ ਇਸ ਨੂੰ ਲੈ ਕੇ ਟੀਟੂ ਬਾਣੀਆਂ ਦੇ ਵੱਲੋਂ ਪ੍ਰਸ਼ਾਸਨ ਤੇ ਵੀ ਤੰਜ ਕੱਸਿਆ ਗਿਆ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੜੀ ਖੁਸ਼ੀ ਦੀ ਗੱਲ ਆ ਵੀ ਸਤਿਕਾਰਯੋਗ ਗਵਰਨਰ ਜੀ ਕਹਿੰਦੇ ਲੁਧਿਆਣੇ ਆਏ ਨੇ ਗਾ, ਪੰਜਾਬ ਆਏ ਨੇ ਗਾ। ਅਸੀਂ ਉਹਨਾਂ ਦਾ welcome ਕਰਦੇ ਹਾਂ ਅਤੇ ਪ੍ਰਸ਼ਾਸਨ ਸੜਕਾਂ 'ਤੇ ਝਾੜੂ ਲਾਉਣ ਲੱਗ ਗਿਆ, ਗੰਦ ਕਚਰਾ ਕੂੜਾ ਚੱਕਣ ਲੱਗ ਗਿਆ ਅਤੇ ਜਿਹੜੇ ਸੜਕਾਂ ਦੇ ਵਿੱਚ ਟੋਏ ਸੀਗੇ, ਉਹ ਪੈਂਚਰ ਸੀਗੇ, ਉਹ ਪੈਂਚਰ ਵੀ ਲਾਉਣ ਲੱਗ ਗਏ ਗਾ। ਬੜੀ ਮਨ ਨੂੰ ਖੁਸ਼ੀ ਹੋਈ ਕਿਨਾ। ਮੈਂ ਤਾਂ ਗਵਰਨਰ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਗਵਰਨਰ ਸਾਹਿਬ, ਪੰਜਾਬ ਦੇ ਵਿੱਚ ਹੀ ਰਹੋ। ਜੇ ਤੁਸੀਂ ਪੰਜਾਬ ਦੇ ਵਿੱਚ ਰਹੋਗੇ, ਪੰਜਾਬ ਦੇ ਲੋਕਾਂ ਦਾ ਫਾਇਦਾ ਹੋਊਗਾ। ਨਹੀਂ ਪ੍ਰਸ਼ਾਸਨ ਤਾਂ ਇੱਥੇ ਸੁੱਤਾ ਪਿਆ ਰਹਿੰਦਾ ਵਾ, ਨਾ ਸੜਕਾਂ 'ਤੇ ਝਾੜੂਆਂ ਵੱਜਦੀਆਂ ਨੇ, ਨਾ ਕੂੜਾ ਚੱਕਿਆ ਜਾਂਦਾ ਵਾ, ਨਾ ਟੋਏ ਭਰੇ ਜਾਂਦੇ ਆ, ਨਾ ਕੋਈ ਸੜਕ ਬਣਦੀ ਆ। ਬਾਕੀ ਗਵਰਨਰ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬੁੱਢੇ ਨਾਲੇ ਬੰਨੀ ਵੀ ਧਿਆਨ ਦਿਓ ਕਰਾ, ਇੱਕ ਗੇੜਾ ਬੁੱਢੇ ਨਾਲੇ ਮਾਰ ਕੇ ਆਇਓ ਕਰਾ। ਗਵਰਨਰ ਸਾਹਿਬ, ਪੰਜਾਬ ਦੇ ਲੋਕ ਕੈਂਸਰ ਨਾਲ ਮਰ ਰਹੇ ਨੇ ਕਰਾ, ਭਿਆਨਕ ਬਿਮਾਰੀਆਂ ਨਾਲ ਮਰ ਰਹੇ ਨੇ ਕਰਾ। ਬੁੱਢੇ ਨਾਲੇ 'ਤੇ ਸਿਆਸਤ ਹੁੰਦੀ ਹੈ ਹਮੇਸ਼ਾ ਕਰਾ। ਅੱਜ ਮੈਂ ਆਪਣੀ ਦਿਲ ਦੀ ਤਕਲੀਫ ਤੁਹਾਨੂੰ ਦੱਸਣ ਲੱਗਿਆ ਵਾਂ।
ਬਈ ਬੁੱਢੇ ਨਾਲੇ 'ਤੇ ਜਾਓ ਜੀ ਇੱਕ ਵਾਰੀ। ਤੁਸੀਂ ਵੀ ਡੀ ਸੀ ਸਾਹਿਬ ਨੂੰ ਆਖੋ, ਵੱਡੇ ਵੱਡੇ ਅਫਸਰਾਂ ਨੂੰ ਆਖੋ ਵੀ ਸਾਨੂੰ ਬੁੱਢੇ ਨਾਲੇ 'ਤੇ ਲੈ ਕੇ ਜਾਓ ਕਰਾ। ਮੈਂ ਤੁਹਾਡਾ ਰਿਣੀ ਨਹੀਂ ਰਹੂੰਗਾ ਜੀ ਕਰਾਂ ਜੇ ਤੁਸੀਂ ਬੁੱਢਾ ਨਾਲਾ ਦੇਖ ਕੇ ਆਉਂਦੇ ਹੋ ਕਰਾਂ ਜੀ। ਮੈਂ ਤੁਹਾਡਾ ਸਤਿਕਾਰ ਕਰਦਾ ਜੀ ਕਰਾਂ ਅਤੇ ਆਸ ਕਰਦਾ ਵੀ ਤੁਸੀਂ ਬੁੱਢੇ ਨਾਲੇ 'ਤੇ ਜਾਓਗੇ ਅਤੇ ਨਾਲੇ ਦੇਖੋਗੇ ਵੀ ਪੰਜਾਬ ਦੇ ਵਿੱਚ ਕੈਂਸਰ ਦੇ ਮਰੀਜ਼ ਕਿੰਨੇ ਨੇ ਕਰਾਂ, ਕਿੰਨੇ ਲੋਕ ਬਿਮਾਰੀਆਂ ਨਾਲ ਪੀੜਤ ਨੇ ਕਰਾਂ। ਸਾਡੀਆਂ ਸਰਕਾਰਾਂ ਯਾਨੀ ਮੋਟਰਸਾਈਕਲ ਦਾ ਥੋੜ੍ਹਾ ਧੂੰਆਂ ਮਾਰਦੇ ਪੰਜ ਹਜ਼ਾਰ ਚਲਾਨ ਕੱਟਦੀਆਂ ਨੇ, ਇਹਨਾਂ ਫੈਕਟਰੀਆਂ ਦਾ ਕੋਈ ਚਲਾਨ ਨਹੀਂ ਕੱਟਿਆ ਜਾ ਰਿਹਾ। ਲੋਕ ਗੋਹਾ ਸਿੱਟ ਰਹੇ ਆ, ਕੂੜਾ ਸਿੱਟ ਰਹੇ ਆ ਕਰਾਂ। ਅਸੀਂ ਧਰਨੇ ਲਾ ਲਾ ਕੇ ਮੰਗ ਪੱਤਰ ਪੱਤਰ ਦੇ ਦੇ ਕੇ ਥੱਕ ਗਏ ਆ ਕਰਾਂ। ਅਤੇ ਇਸ ਕਰਕੇ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਉੱਧਰ ਵੀ ਧਿਆਨ ਮਾਰਿਓ। ਬਾਹਲਾ ਨਹੀਂ ਕਹਿੰਦਾ, ਤੁਹਾਡਾ ਆਉਣ 'ਤੇ welcome, thank you, ਮਿਹਰਬਾਨੀ, ਸ਼ੁਕਰੀਆ।
ਬੀਤੇ ਦਿਨੀ ਖੰਨਾ ਤੋਂ ਦਿਨ ਦਿਹਾੜੇ ਅੱਠ ਲੱਖ ਰੁਪਏ ਦੀ ਲੁੱਟ ਹੋਣ ਦੀ ਖਬਰ ਸਾਹਮਣੇ ਆਈ ਸੀ। ਦਰਅਸਲ ਇਸ ਮਾਮਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ ਜਿਹੜਾ ਕਰਿੰਦਾ ਹੈ ਉਸ ਦੇ ਕੋਲੋਂ ਕੁਝ ਬਦਮਾਸ਼ਾਂ ਦੇ ਵੱਲੋਂ ਲੁੱਟ ਕੀਤੀ ਗਈ ਤੇ ਉਸ ਨੂੰ ਜ਼ਖਮੀ ਕਰਕੇ ਇਹ ਬਦਮਾਸ਼ ਉੱਥੋਂ ਫਰਾਰ ਹੋ ਗਏ ਸਨ। ਪਰ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਦਰਅਸਲ ਉਸ ਕਰਿੰਦੇ ਦੇ ਵੱਲੋਂ ਖੁਦ ਹੀ ਅੱਠ ਲੱਖ ਰੁਪਏ ਦੀ ਲੁੱਟ ਦਾ ਡਰਾਮਾ ਰਚਿਆ ਗਿਆ, ਤਾਂ ਖੁਦ ਹੀ ਉਹ ਸਾਜ਼ਿਸ਼ਕਰਤਾ ਨਿਕਲਿਆ ਜਿਸ ਦੇ ਵੱਲੋਂ ਬੈਂਕ ਦੇ ਵਿੱਚੋਂ ਪੈਸੇ ਕਢਵਾ ਕੇ ਉਹ ਪੈਸੇ ਰਸਤੇ ਦੇ ਵਿੱਚ ਆਪਣੇ ਦੋਸਤ ਨੂੰ ਦੇ ਕੇ ਭੇਜ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਖੁਦ ਆਪਣੇ ਸਿਰ ਤੇ ਇੱਟਾਂ ਮਾਰ ਕੇ ਖੁਦ ਨੂੰ ਜ਼ਖਮੀ ਕੀਤਾ ਜਾਂਦਾ ਹੈ ਤੇ ਇਸ ਸਾਰੀ ਲੁੱਟ ਦਾ ਡਰਾਮਾ ਰਚਿਆ ਗਿਆ। ਦਰਅਸਲ ਪੁਲਿਸ ਦੇ ਵੱਲੋਂ ਜਦ ਜਾਂਚ ਕੀਤੀ ਗਈ ਤਾਂ ਇਸੇ ਮਾਮਲੇ ਦੇ ਵਿੱਚ ਆੜ੍ਹਤੀਏ ਦੇ ਕਰਿੰਦੇ ਤੇ ਉਸਦੇ ਦੋਸਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਲੁੱਟ ਦੀ ਇਹ ਰਕਮ ਵੀ ਬਰਾਮਦ ਕਰ ਲਈ ਗਈ ਹੈ।
ਅ, ਸਤਿ ਸ਼੍ਰੀ ਅਕਾਲ ਜੀ। ਅ, ਜਿਵੇਂ ਅ, ਤੁਸੀਂ ਸਾਰੇ ਜਾਣਦੇ ਹੈਗੇ, ਕੱਲ ਬਰਦਾਲਾ ਪਿੰਡ, ਥਾਣਾ ਸਦਰ ਅ, ਖੰਨੇ ਦੀ ਇੱਕ ਰਿਪੋਰਟ ਹੋਇਆ ਸੀਗਾ। ਇੱਕ ਰਾਹਗੀਰ ਨੇ ਇਨਫੋਰਮ ਕੀਤਾ ਸੀ ਅ, ਪੁਲਿਸ ਅ, ਸਟੇਸ਼ਨ ਸਦਰ ਦੇ ਇੱਕ ਮੁੰਸ਼ੀ ਸਾਹਿਬ ਨੂੰ ਕਿ ਇੱਥੇ ਇੱਕ ਪਬਲਿਕ ਦਾ ਬੰਦਾ ਹੈ ਜੀ, ਇਹਨਾਂ ਨੇ ਰੋਡ ਸਾਈਡ ਤੇ ਡਿੱਗਿਆ ਅ, ਮਿਲਿਆ ਸਾਨੂੰ ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦੇ ਸਰ ਤੇ ਸੱਟ ਮਾਰ ਕੇ ਇਹਨਾਂ ਦੀ ਅੱਠ ਲੱਖ ਰੁਪਇਆ ਜੋ ਹੈ ਉਹ ਖੋਹ ਕੀਤਾ ਗਿਆ ਹੈਗਾ। ਕਿਉਂਕਿ ਮੈਟਰ ਬਹੁਤ ਸੰਜੀਦਾ ਸੀਗਾ, ਤਾਂ ਫਿਰ ਇਮੀਡੀਏਟਲੀ ਡੀਐਸਪੀ ਸਿਟੀ ਸਾਹਿਬ, ਡੀਐਸਪੀ ਡਿਟੈਕਟਿਵ ਸਾਹਿਬ, ਨਾਲੇ ਜੋ ਥਾਣਾ ਸਦਰ ਦੇ ਸਾਰੇ ਫੋਰਸ ਔਰ ਮੈਂ ਖੁਦ ਵੀ ਸੀਗੀ ਮੌਕੇ ਤੇ, ਅਸੀਂ ਉਹਦੇ ਤੇ ਟੈਕਨੀਕਲੀ ਕੰਮ ਕਰਨਾ ਸ਼ੁਰੂ ਕੀਤੇ ਸੀਗੇ। ਅ, ਸਾਨੂੰ ਇਹ ਪਤਾ ਚੱਲਿਆ ਸੀ ਕਿ ਉੱਥੇ ਅ, ਵਾਕਈ ਵਿਡਰੋ ਹੋ ਗਏ ਸੀਗੇ ਪੈਸੇ, ਬੈਂਕ ਤੋਂ ਵਿਡਰੋ ਹੋ ਗਏ ਸੀਗੇ। ਜਦੋਂ ਅ, ਸਾਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇੱਥੋਂ ਦੀ ਸ਼ੁਰੂ ਹੋਇਆ, ਅ, ਇਸ ਬੈਂਕ ਤੋਂ ਪੈਸੇ ਵਿਡਰੋ ਹੋਏ ਸੀਗੇ, ਤੋ ਉਹਦੇ ਤੇ ਟੈਕਨੀਕਲੀ ਕੰਮ ਕਰਦੇ ਹੋਏ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਹਰਸ਼ਪ੍ਰੀਤ ਸਿੰਘ ਨਾਂ ਦਾ ਹੈਗਾ ਅ, ਲੜਕਾ, ਜਿਨ੍ਹਾਂ ਨੂੰ ਸੱਟ ਲੱਗੀ ਸੀ ਔਰ ਜਿਨ੍ਹਾਂ ਵੱਲੋਂ ਅ, ਇਹ ਜੋ ਅ, ਪੈਸੇ ਜੋ ਹੈ ਖੋਹ ਹੋ ਗਏ ਸੀਗੇ।
ਲੇਕਿਨ ਜਦੋਂ ਅਸੀਂ ਟੈਕਨੀਕਲੀ ਚੈੱਕ ਕੀਤਾ, ਉਹਦੇ ਵਿੱਚ ਚੀਜ਼ੇਂ ਜੋ ਹੈ ਉਹ ਮੈਚ ਹੋ ਨਹੀਂ ਰਹੀ ਸੀਗੀ। ਤੋ ਫਿਰ ਅਸੀਂ ਇਹਨਾਂ ਦੇ ਬੈਕਗਰਾਉਂਡ ਥੋੜ੍ਹੇ ਜਿਹਾ ਹੋਰ ਚੈੱਕ ਕੀਤਾ, ਜੋ ਹਰਸ਼ਪ੍ਰੀਤ ਅਲੀਆਸ ਜੱਸੂ ਜੋ ਹੈ, ਔਰ ਇਹਨਾਂ ਦੇ ਜਿੱਥੇ ਇਹ ਕੰਮ ਕਰਦਾ ਸੀਗਾ, ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਇੱਕ ਵਿਸ਼ਾਲ ਹੈਗੇ ਜੋ ਆੜ੍ਹਤੀ ਨੇ, ਉਹਨਾਂ ਦੇ ਕੋਲ ਕੰਮ ਕਰਦਾ ਸੀ। ਤਾਂ ਉਹਨਾਂ ਵੱਲੋਂ ਡਿਟੇਲ ਲੈ ਕੇ ਅਸੀਂ ਇਹਨਾਂ ਨੂੰ ਜੱਸੂ ਤੱਕ ਅਸੀਂ ਪਹੁੰਚੇ। ਉੱਥੋਂ ਜਦੋਂ ਇਹਨਾਂ ਨਾਲ ਪੁੱਛਗਿੱਛ ਹੋਈ ਹੈ ਤਾਂ ਫਿਰ ਉਹਦੇ 'ਤੇ ਸਾਰੀ ਚੀਜ਼ੇਂ ਸਾਹਮਣੇ ਆਏ ਕਿ ਇਹਨੇ ਪੈਸੇ ਵਿਡਰਾਅ ਕੀਤੇ ਸੀ ਜੋ ਆਪਣੇ ਓਨਰ ਦੇ ਕਹਿਣ 'ਤੇ, ਔਰ ਉਹਨਾਂ ਦੇ ਓਨਰ ਦੇ ਬਾਈਕ 'ਤੇ ਹੀ ਆਇਆ ਸੀਗਾ, ਉਹਨਾਂ ਦੇ ਅਕਾਊਂਟ ਤੋਂ ਪੈਸੇ ਵਿਡਰਾਅ ਕੀਤਾ ਸੀਗਾ। ਉਹਨੂੰ ਥੋੜ੍ਹਾ ਜਿਹਾ ਲਾਲਚ ਆ ਗਿਆ ਕਿ ਅਗਰ ਮੈਂ ਇਹਨੂੰ ਇੱਕ ਡਰਾਮਾ ਕਰਾਂ ਕਿ ਮੇਰੀ ਪੈਸੇ ਖੋਹ ਹੋ ਗਏ, ਤਾਂ ਨਾ ਮੈਂ ਉਹ ਉਹ ਮੇਰਾ ਓਨਰ ਨੂੰ ਪਤਾ ਚੱਲਣਾ, ਨਾ ਇਹ ਜ਼ਿੰਮੇਵਾਰੀ ਮੇਰੇ 'ਤੇ ਆਉਣਾ, ਤੋ ਫਿਰ ਉਹ ਪੈਸੇ ਮੈਂ ਆਪ ਰੱਖ ਸਕਦਾ ਹੈਗਾ। ਤੋ ਇਹਦੇ ਕਰਕੇ ਇਹਨੇ ਆਪਣਾ ਇੱਕ ਦੋਸਤ ਨੂੰ ਨਾਲ ਲਿਆ, ਗੌਰਵ ਸਿੰਘ, ਉਹ ਹੈਗਾ ਇੱਥੇ ਰਾਮਗੜ੍ਹ ਸਰਦਾਰਾ ਥਾਣਾ ਮਲੌਦ ਦੇ ਰਹਿਣ ਵਾਲਾ। ਤੋ ਉਹਨਾਂ ਉਹਨਾਂ ਦੇ ਵਿੱਚ ਉਹਨਾਂ ਦੇ ਹੱਥੋਂ ਆਪਣਾ ਪੈਸੇ ਦਿੱਤਾ ਸੀਗਾ ਇਹਨੇ, ਇਹ ਕਹਤੇ ਹੋਏ ਕਿ ਮੈਂ ਇਸ ਤਰੀਕੇ ਨਾਲ ਕਰ ਲੈਣਾ ਤਾਂ ਕਿ ਪੈਸੇ ਆਪਾਂ ਬਾਅਦ 'ਚ ਲੈ ਸਕਦੇ ਹੈਗੇ। ਤੋ ਇਸ ਤੋਂ ਬਾਅਦ ਜਦੋਂ ਅਸੀਂ ਸਾਰਾ ਇਹ ਉਹਨਾਂ ਤੱਕ ਅਸੀਂ ਪਹੁੰਚੇ, ਇਹ ਦੋਵਾਂ ਨੂੰ ਅਸੀਂ ਫੜੇ, ਰਾਮਗੜ੍ਹ ਸਰਦਾਰਾ ਤੋਂ ਹੀ ਫੜੇ, ਗੌਰਵ ਸਿੰਘ ਔਰ ਜੋ ਹੈਗਾ ਜੱਸੂ, ਇਨ ਦੋਵਾਂ ਨੂੰ ਫੜੇ। ਔਰ ਫਿਰ ਜਨ ਸਾਡੇ ਜੋ ਵਿਸ਼ਾਲ ਹੈਗਾ, ਜਿਨ੍ਹਾਂ ਦੇ ਅਕਾਊਂਟ ਤੋਂ ਪੈਸੇ ਨਿਕਲੇ ਹੈਗੇ, ਉਹਨਾਂ ਦੇ ਸਟੇਟਮੈਂਟ ਦੇ ਉੱਤੇ ਐਫ ਆਈ ਆਰ ਨੰਬਰ ਦੋ ਸੌ ਸਤਾਰਾਂ ਜੋ ਥਾਣਾ ਸਦਰ ਦੇ ਵਿੱਚ ਦਰਜ ਹੋਇਆ, ਸੈਕਸ਼ਨ ਤਿੰਨ ਸੌ ਸੋਲਾਂ ਦੋ ਸਬ ਸੈਕਸ਼ਨ ਦੋ ਔਰ ਤਿੰਨ ਸੌ ਸੋਲਾਂ ਚਾਰ, ਉਹ ਪਹਿਲੇ ਸਾਡਾ ਜੋ ਚਾਰ ਸੌ ਛੇ ਚਾਰ ਸੌ ਵੀਹ ਹੁੰਦਾ ਸੀਗਾ, ਨਾਲ ਕਾਟ section sixty one B N S, so that is one twenty B conspiracy ਦਾ, ਉਹਦੇ ਵਿੱਚ ਪਰਚਾ ਦਰਜ ਹੋ ਕੇ ਇਮੀਡੀਏਟਲੀ ਜਦੋਂ ਪਰਚਾ ਜਦੋਂ ਇਨਸੀਡੈਂਟ ਰਿਪੋਰਟ ਹੋਇਆ ਜੀ, ਉਹਨਾਂ ਦੇ ਕੁਛ ਹੀ ਘੰਟਿਆਂ ਦੇ ਅੰਦਰ ਅੰਦਰ ਕੇਸ ਵੀ ਟਰੇਸ ਕੀਤਾ ਗਿਆ ਔਰ ਪੂਰੇ ਅੱਠ ਲੱਖ ਰੁਪਇਆ ਜੋ ਹੈ ਜੋ ਇਹਦੇ 'ਤੇ ਨੇ ਕਿਹਾ ਸੀਗਾ, ਉਹ ਗਬਨ ਹੋਏ ਸੀ ਇਹਨਾਂ ਦੀ ਜਾਂ ਸਨੈਚ ਹੋਏ ਸੀ, ਉਹ ਪੂਰੇ ਪੈਸੇ ਜੋ ਹੈ ਉਹ ਰਿਕਵਰ ਕੀਤਾ ਗਿਆ ਜੀ। ਧੰਨਵਾਦ।
ਮੈਡਮ, ਇਹ ਪੈਸੇ ਇਹਨੇ ਕਿਉਂ ਇੱਦਾਂ ਕੀਤੇ ਸੀ? ਕੋਈ ਲੋੜ ਸੀਗੀ ਜਾਂ ਫਿਰ?
ਇਹਦੇ ਵਿੱਚ ਦੇਖੋ ਜੀ, ਗੱਲ ਇਹ ਹੈਗਾ, ਇਹ ਦੋ ਸਾਲ ਤੋਂ ਇਹਨਾਂ ਕੋਲ ਕੰਮ ਕਰਦਾ ਸੀ, ਵਿਸ਼ਾਲ ਜੀ ਦੇ ਕੋਲ ਇਹ ਕੰਮ ਕਰਦਾ ਸੀਗਾ ਔਰ ਇਹਨਾਂ ਦਾ ਮੇਨ ਕੰਮ ਹੁੰਦਾ ਸੀ ਹਰ ਵਾਰੀ ਇਹ ਜਾ ਕੇ ਉਹਨਾਂ ਦੇ ਪੈਸੇ ਵਿਡਰਾਅ ਕਰਦਾ ਸੀ, ਕਿਉਂਕਿ ਉਹ ਟ੍ਰਾਂਜੈਕਸ਼ਨ ਬੜੇ ਹੁੰਦੇ ਸੀਗੇ। ਤਾਂ ਫਿਰ ਉਹਨੂੰ ਇੱਕ ਲਾਲਚ ਆਇਆ ਕਿ ਨਹੀਂ, ਮਤਲਬ ਤਕਰੀਬਨ ਹਰ ਹਫਤੇ ਹੀ ਇੰਨਾ ਜ਼ਿਆਦਾ ਪੈਸੇ ਦੀ ਟ੍ਰਾਂਜੈਕਸ਼ਨ ਹੋ ਰਿਹਾ, ਬੰਦਾ ਆਪ ਅੱਠ ਲੱਖ ਦਸ ਲੱਖ ਇਸ ਤਰੀਕੇ ਨਾਲ ਵਿਡਰਾਅ ਕਰ ਰਿਹਾ ਹੈਗਾ, ਤਾਂ ਉਹਨੂੰ ਲੱਗਿਆ ਕਿ ਇੰਨਾ ਵੱਡਾ ਅਮਾਊਂਟ ਜੋ ਹੈ ਮੈਂ ਇੱਕ ਵਾਰੀ ਕਰ ਸਕਦਾ ਹੈਗਾ, ਲੈ ਸਕਦੇ ਹੈਗੇ।
ਮੈਂ ਪਲਾਨਿੰਗ ਜਿਹੜੀ ਹੈ ਇਹ ਲੁੱਟ ਦੀ ਕਿਸ ਤਰ੍ਹਾਂ ਇਹਨਾਂ ਨੇ ਕੀਤੀ? ਕੋਈ ਜਿੱਦਾਂ ਕਹਿ ਲਓ ਵੀ ਸੋਸ਼ਲ ਮੀਡੀਆ 'ਤੇ ਪਹਿਲਾਂ ਦੇਖ ਕੇ ਕਰਦੇ ਨੇ ਜਾਂ ਫਿਰ ਹੋਰ ਕੋਈ?
ਨਹੀਂ ਜੀ, ਗੱਲ ਇਹ ਹੈਗਾ ਕਿ ਜਿਵੇਂ it is human psychology, ਜਿਵੇਂ ਤੁਸੀਂ ਕਿਸੇ ਦਾ ਭਰੋਸਾ ਜਿੱਤ ਲਿਆ, ਦੋ ਸਾਲ ਉਹਨਾਂ 'ਤੇ ਕੰਮ ਕਰਤਾ ਐਂਡ ਔਰ ਤੁਸੀਂ ਵੱਡੇ ਅਮਾਊਂਟ ਦੇ ਪੈਸੇ ਤੁਸੀਂ ਹੈਂਡਲ ਕਰ ਰਹੇ ਹੋ, ਡੇਲੀ ਬੇਸਿਸ 'ਤੇ ਹੈਂਡਲ ਕਰ ਰਹੇ ਹੋ, ਤਾਂ ਤੁਹਾਡੀ ਓਨਰ ਤੁਹਾਨੂੰ ਸ਼ੱਕ ਨਹੀਂ ਕਰਨਾ ਹੈਗਾ। ਔਰ ਹੁਣ ਤੁਸੀਂ ਇਸ ਤਰੀਕੇ ਨਾਲ ਬਣਾਤੇ ਇੱਕ ਕਈ ਨਹੀਂ, ਮੇਰਾ ਤਾਂ ਕੋਈ ਗਲਤੀ ਹੀ ਨਹੀਂ ਸੀਗਾ ਜੀ, ਉਹ ਪੈਸੇ ਕਿਸੇ ਨੇ ਆ ਕੇ ਖੋਹ ਖੋਹ ਕਰਕੇ ਚਲ ਗਿਆ, ਨਾ ਤੁਹਾਡੇ ਕੰਮ 'ਤੇ ਕੋਈ ਅਸਰ ਆਉਣਾ, ਨਾ ਤੁਹਾਡੇ 'ਤੇ ਭਰੋਸੇ 'ਤੇ ਕੋਈ ਅਸਰ ਆਉਣਾ ਔਰ ਤੁਹਾਡੇ ਪੈਸੇ ਵੀ ਤੁਹਾਨੂੰ ਮਿਲਦੇ ਹੈਗੇ।
ਜਿਹੜੇ ਦੋਨੇ ਆਰੋਪੀ ਨੇ।
ਸਿਰ 'ਤੇ ਸੱਟ ਕਿਸ ਤਰ੍ਹਾਂ ਲੱਗੀ ਜਿਹੜੀ ਉਹ ਦੱਸਦਾ ਸੀਗਾ ਜੀ?
ਉਹ ਗੱਲ ਇਹ ਹੈਗਾ ਜੀ, ਇਹਨੇ ਇੱਟ ਲੈ ਕੇ ਆਪਣੇ ਆਪ ਮਾਰਤਾ ਸੀ ਕਿ ਇਹ ਇੱਕ ਬਣਾਉਣ ਵਾਸਤੇ, ਕਿ ਮਤਲਬ ਅਥੈਂਟਿਕ ਬਣਾਉਣ ਵਾਸਤੇ ਕਿ ਨਹੀਂ ਜੀ ਮੈਨੂੰ ਕਿਸੇ ਨੇ ਮਾਰ ਕੇ ਲੈ ਕੇ ਚਲਾ ਗਿਆ, ਤਾਂ ਉਹ ਬਣਾਉਣ ਵਾਸਤੇ, ਉਹਨੂੰ ਅਥੈਂਟਿਕ ਬਣਾਉਣ ਵਾਸਤੇ ਇਹਨੇ ਇੱਟਾਂ ਆਪਣੇ ਸਰ 'ਤੇ ਆਪ ਹੀ ਮਾਰਿਆ ਸੀ।
ਪੂਰੀ ਰਕਮ ਰਿਕਵਰ ਹੋ ਗਈ ਜੀ ਹੁਣ?
ਪੂਰੀ ਰਕਮ ਰਿਕਵਰ ਹੋਇਆ ਜੀ, ਉਹ ਤੁਹਾਡੇ ਕੋਲ ਆਪੇ ਹੁਣੇ ਰੱਖ ਲਾਂਗੇ ਤਾਂ ਫਿਰ।
ਕੀ ਪਹਿਲਾਂ ਤੋਂ ਕੋਈ ਮੁਕੱਦਮਾ ਦਰਜ ਹੈਗਾ ਦੋਨਾਂ ਤੇ ਕਿਸੇ ਤਰ੍ਹਾਂ?
ਨਹੀਂ ਜੀ, ਦੋਵਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਨਹੀਂ ਹੈਗੀ। ਇਹ ਦੋਵੇਂ ਇੱਥੇ ਰਾਮਗੜ੍ਹ ਸਰਦਾਰਾ ਦੇ ਰਹਿਣ ਵਾਲੇ ਹੈਗੇ ਆ, ਦੋਵੇਂ ਦੋਸਤ ਨੇ। ਔਰ ਜੋ ਦੂਜਾ ਗੌਰਵ ਸਿੰਘ ਹੈਗਾ, ਉਹਨਾਂ ਦਾ ਹਲੇ ਆਪਾਂ ਪਰਚਾ ਪਰਚੇ ਦੇ ਵਿੱਚ ਉਹਨਾਂ ਦਾ ਨਾਂ ਹੈਗੀ ਹੈ, ਕਿਉਂਕਿ ਪ- ਪੈਸੇ ਉਹਨਾਂ ਕੋਲ ਰਿਕਵਰ ਹੋਏ ਨੇ ਔਰ ਇਹਨਾਂ ਦੇ ਉਸ ਵੇਲੇ ਪੂਰਾ ਰੋਲ ਸੀਗਾ, ਲੇਕਿਨ ਉਹਦਾ ਇੰਟੈਂਸ਼ਨ ਇਹਨਾਂ ਨੂੰ ਪਤਾ ਸੀ, ਨਹੀਂ ਪਤਾ ਸੀ, ਜੋ ਜੱਸੂ ਦਾ, ਉਹਦੇ ਹਿਸਾਬ ਨਾਲ ਅਸੀਂ ਅੱਗੇ ਦੀ ਕਾਰਵਾਈ ਕਰਾਂਗੇ।
ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਛੱਬੀ ਸਤਾਈ ਸਾਲ ਦੇ ਹੈ ਜੀ ਦੋਵੇਂ।
ਮੈਡਮ, ਜਿਸ ਤਰ੍ਹਾਂ ਵੱਡੀਆਂ ਫਰਮਾਂ ਦੇ ਮੁਲਾਜ਼ਮ ਇਸ ਤਰ੍ਹਾਂ ਭੇਜ ਦਿੰਦੇ ਨੇ, ਅਨਸਿਕਿਉਰ ਇੰਨਾ ਕੈਸ਼ ਲੈ ਕੇ ਜਾ ਰਿਹਾ ਸੀ ਉਹ ਵੀ ਬਾਈਕ ਤੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਜੀ ਬਿਲਕੁਲ ਜੀ, ਦੇਖੀਏ ਗੱਲ ਇਹ ਹੈਗਾ ਕਿ ਭਾਵੇਂ ਪੈਸੇ ਤੁਹਾਡਾ ਦਸ ਹਜ਼ਾਰ ਹੈ ਜਾਂ ਦਸ ਲੱਖ ਹੈ ਜਾਂ ਦਸ ਕਰੋੜ ਹੈ, ਪੈਸੇ ਜਦੋਂ ਕੋਈ ਤੁਸੀਂ ਇੰਨਾ ਐਫਰਟ ਨਾਲ ਅਸੀਂ ਕਮਾਉਂਦੇ ਆ, ਇੰਨਾ ਮਿਹਨਤ ਨਾਲ ਕਮਾਉਂਦੇ ਆ, ਤਾਂ ਫਿਰ ਉਹਦਾ ਰਾਖੀ ਕਰਨਾ ਵੀ ਆਪਣਾ ਜ਼ਿੰਮੇਵਾਰੀ ਹੁੰਦੀ ਹੈ, ਸੋਸ਼ਲ ਰਿਸਪੋਂਸੀਬਿਲਿਟੀ ਹੁੰਦੀ ਹੈ ਇਹਨਾਂ ਨੂੰ। ਔਰ ਫਿਰ ਆਪਣੇ ਮੁਲਾਜ਼ਮਾਂ ਦਾ ਵੈਰੀਫਾਈ ਜ਼ਰੂਰ ਕਰੋ। ਇਹਦੇ ਵਿੱਚ ਨਾ ਕੋਈ ਕਿਸੇ ਦਾ ਇਹ ਇਹ ਸਟਰੀਟ ਕ੍ਰਾਈਮ ਨਹੀਂ ਹੈ ਜੀ, ਇਹ ਸਨੈਚਿੰਗ ਨਹੀਂ ਹੈਗਾ, ਬੰਦੇ ਨੇ ਆਪਣੇ ਆਪ ਬਣਾਤੀ। ਤੋ ਇਹਦੇ ਵਿੱਚ ਜਦੋਂ ਵੀ ਆਪਾਂ ਇਸ ਤਰੀਕੇ ਨਾਲ ਕਰਦੇ ਹਾਂ, ਵੱਡੇ ਅਮਾਊਂਟ ਤੁਸੀਂ ਕੈਰੀ ਕਰ ਰਹੇ ਹੈਗੇ ਆ, ਤੁਸੀਂ at least you can use four wheeler use ਕਰ ਸਕਦੇ ਹੈਗੇ ਜਾਂ ਦੋ ਬੰਦੇ ਆ ਸਕਦੇ ਨੇ ਜਾਂ ਆਪਣੀ ਨਿਗਰਾਨੀ ਦੇ ਵਿੱਚ ਇਹ ਕੰਮ ਹੋ ਸਕਦਾ ਹੈਗਾ, ਤਾਂ ਕਿ ਇੱਕ ਤਾਂ ਪੁਲਿਸ ਤਾਂ ਹੈਗੇ ਹੀ ਹੈ ਜੀ, ਲੇਕਿਨ ਉਸ ਤੋਂ ਪਹਿਲਾਂ ਆਪਣੀ ਸੋਸ਼ਲ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ। ਜਿਵੇਂ ਤੁਸੀਂ ਰੋਡ ਵੀ ਕ੍ਰੋਸ ਕਰਦੇ ਹੋ ਤਾਂ ਫਿਰ ਦੋਵੇਂ ਪਾਸੇ ਦੇਖ ਕੇ ਕ੍ਰੋਸ ਕਰਦੇ ਹੋ। ਇਹ ਨਹੀਂ ਹੈ ਕਿ ਨਹੀਂ ਜੀ ਰੋਡ ਤਾਂ ਸਰਕਾਰੀ ਹੈ ਤਾਂ ਮੈਂ ਇੱਦਾਂ ਚੱਲਾਂਗਾ, ਫਿਰ ਗੱਡੀ ਆ ਕੇ ਠੋਕਦੀ ਹੈ ਤਾਂ ਫਿਰ ਨੁਕਸਾਨ ਸਾਡੀ ਹੋਣੀ ਹੈ ਨਾ। ਤਾਂ ਜਦੋਂ ਅਸੀਂ ਰਾਈਟਸ ਐਂਡ ਡਿਊਟੀਜ਼ ਦੀ ਗੱਲ ਆਉਂਦੀ ਹੈ ਤਾਂ ਫਿਰ ਆਪਣਾ ਜ਼ਿੰਮੇਵਾਰੀ ਵੀ ਅਸੀਂ ਨਿਭਾਈਏ, ਆਪਣੀ ਸੇਫਟੀ ਅਸੀਂ ਆਪ ਆਪ ਰੱਖ ਕੇ ਚੱਲੀਏ। ਔਰ ਇਹਦੇ ਤੁਹਾਡੇ ਮੀਡੀਆ ਰਾਹੀਂ ਵੀ ਮੈਂ ਇੱਕ ਇੱਕ ਰਿਕੁਐਸਟ ਮੈਂ ਕਰਨਾ ਚਾਹਾਂਗੀ, ਜਦੋਂ ਵੀ ਅਸੀਂ ਫੈਕਟਰੀ ਦੇ ਵਿੱਚ ਜਾਂ ਮੰਨ ਲੀਜੀਏ ਕਿ ਆਪਣੇ ਘਰ ਦੇ ਵਿੱਚ ਜਦੋਂ ਤੁਸੀਂ ਕੰਮ ਵਾਸਤੇ ਕਿਸੇ ਨੂੰ ਰੱਖਦੇ ਹੋ, ਕਿ ਜ਼ਰੂਰ ਉਹਨਾਂ ਦਾ ਸਾਰੇ ਵੈਰੀਫਿਕੇਸ਼ਨ ਤੁਹਾਡੇ ਕੋਲ ਹੋਣੀ ਚਾਹੀਦੀ ਹੈ, ਉਹਨਾਂ ਦੇ ਮੋਬਾਈਲ ਨੰਬਰ, ਉਹਨਾਂ ਦੀ ਐਡਰੈਸ, ਇਹ ਸਾਰੇ ਤੁਹਾਨੂੰ ਪਤਾ ਹੋਵੇ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਵਗੈਰਾ ਨਾ ਹੋਵੇ, ਔਰ ਉਹਨਾਂ ਦਾ ਡਿਟੇਲਸ ਤੁਸੀਂ ਨਜ਼ਦੀਕੀ ਤੁਹਾਡੀ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ ਜੀ, ਤੋ ਤਾਂ ਕਿ ਉਹਨਾਂ ਦੇ ਮਨ 'ਚ ਵੀ ਇੱਕ ਬੋਝ ਰਹੂਗਾ, ਹਾਂ ਜੀ ਸਾਡੀ ਡਿਟੇਲਸ ਜੋ ਹੈਗਾ ਆਲਰੇਡੀ ਪੁਲਿਸ ਕੋਲ ਹੈਗੀ ਹੈ। ਔਰ ਇਹ ਤੁਸੀਂ ਵੀ ਸੇਫ ਰਹੋਗੇ ਕਿ ਤੁਹਾਨੂੰ ਪਤਾ ਹੈਗਾ ਕਿ ਤੁਸੀਂ ਕਿਹਨੂੰ ਆਪਣੇ ਫੈਕਟਰੀ ਦੇ ਵਿੱਚ ਕੰਮ 'ਤੇ ਰੱਖਿਆ ਹੋਇਆ।